ਤੇ ਬਾਈ ਜੀ, ਕਿੰਨੇ ਸਕੁਅਰ ਫੁੱਟ ਏਰੀਆ ਆਪਣਾ ਇਹ ਸਾਰਾ?
ਇਹ ਬਾਈ ਜੀ 4000 ਸਕੁਅਰ ਫੁੱਟ ਏਰੀਆ ਜੀ ਆਪਣਾ।
ਟੋਟਲ 4000 ਹੈ?
ਹਾਂਜੀ, ਟੋਟਲ ਜਿੰਨਾ ਆਪਾਂ ਛੱਤਿਆ ਹੋਇਆ ਕਵਰਡ ਏਰੀਆ 4000 ਸਕੁਅਰ ਫੁੱਟ ਹੈ ਜੀ।
ਠੀਕ ਹੈ ਬਾਈ। ਤੇ ਬਾਈ, ਕਿੰਨਾ ਕੁ ਟਾਈਮ ਹੋ ਗਿਆ ਕੋਠੀ ਬਣੀ ਨੂੰ?
ਇਹਨੂੰ ਜੀ ਲਗਭਗ 4 ਸਾਲ ਹੋ ਗਏ ਜੀ।
ਕੰਪਲੀਟ ਕੀਤੀ ਨੂੰ?
ਹਾਂਜੀ।
ਵਿੱਚੇ ਪੇਂਟ ਸਾਰਾ ਫਰੰਟ ਆਪਾਂ ਦੇਖੀਏ।
ਸਾਰਾ ਕੰਮ ਹਾਂਜੀ ਡਨ ਹੋਣ ਤੋਂ ਬਾਅਦ 4 ਸਾਲ ਹੋ ਗਏ ਲਗਭਗ।
ਠੀਕ ਹੈ ਬਾਈ। ਤੇ ਬਾਈ, ਆਪਾਂ 4 ਸਾਲ ਪੁਰਾਣੀਆਂ ਕੋਠੀਆਂ ਜਿਹੜੀਆਂ ਦੇਖਦੇ ਆ, ਉਹਨਾਂ ਦੀ ਆਪਾਂ ਐਦਾਂ ਇੰਨੀ ਸੋਹਣੀ ਪਈ ਲੁੱਕ ਨਹੀਂ ਦੇਖਦੇ ਵੀ ਜਿੰਨੀ ਹੁਣ ਸੋਹਣੀ ਲੱਗਦੀ ਹੈ ਕੋਠੀ।
ਠੀਕ ਹੈ ਜੀ।
ਇਹਦੀ ਬਾਈ ਕੀ ਵਜ੍ਹਾ ਹੈਗੀ?
ਇਹਦੀ ਵਜ੍ਹਾ ਜੀ ਇਹ ਹੈ, ਇੱਕ ਤਾਂ ਆਰਕੀਟੈਕਟ ਨਾਲ ਅਸੀਂ ਰਲ ਕੇ ਮਤਲਬ ਜਦੋਂ ਕੰਮ ਕੀਤਾ, ਉਹਨਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਇਹਦੀ ਈਸਟ ਫੇਸਿੰਗ ਰੱਖਣੀ ਹੈ, ਚੜ੍ਹਦੇ ਵੱਲ, ਜਿਹਦੇ ਕਰਕੇ ਧੁੱਪ ਕਰਕੇ ਕੋਈ ਸੋਰੇ ਸਲਾਬ ਦੀ ਸ਼ਿਕਾਇਤ ਨਹੀਂ ਆਉਂਦੀ ਹੈਗੀ, ਉਹ ਚੀਜ਼ਾਂ ਤੋਂ ਵੀ ਥੋੜ੍ਹੀ ਬਚਤ ਰਹਿੰਦੀ ਹੈ।
ਚੜ੍ਹਦੇ ਵੱਲ, ਠੀਕ ਹੈ। ਹਾਂ, ਵੀ ਕਹਿਣ ਦਾ ਮਤਲਬ ਜਿਹੜਾ ਰੰਗ ਵਗੈਰਾ ਹੁੰਦਾ ਉਹ ਟਾਈਮ ਪੈ ਕੇ ਖਰਾਬ ਨਾ ਹੋਵੇ, ਕਿਉਂਕਿ ਇੱਕ ਫੇਸ ਇੱਧਰ ਨੂੰ ਰੱਖ ਲਿਆ, ਇਹ ਧੁੱਪਾਂ ਪੈਣੀਆਂ ਨੇ, ਕਿਉਂਕਿ 7-8 ਮਹੀਨੇ ਆਪਣੇ ਗਰਮੀ ਜ਼ਿਆਦਾ ਪੈਂਦੀ ਹੈ।
ਹਾਂਜੀ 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 ਹਾਂਜੀ।
ਤੇ ਇਹਦੇ ਵਾਸਤੇ ਕੀ ਸਪੈਸ਼ਲ ਕੀਤਾ ਬਾਈ?
ਇਹਦੇ ਵਾਸਤੇ ਜੀ ਜਿਵੇਂ ਆਹ ਤਾਂ ਹੋ ਗਿਆ ਆਪਣਾ ਈਸਟ ਫੇਸਿੰਗ ਚੜ੍ਹਦੇ ਵੱਲ ਜੀ, ਇਹਦੀ ਜਿਹੜੀ ਸਾਈਡ ਹੈ ਇਹ ਸਾਊਥ ਫੇਸਿੰਗ ਹੋ ਗਈ ਜੀ।
ਹਾਂਜੀ ਬਾਈ।
ਸਾਊਥ ਆਪਣਾ ਵੀ ਸਾਰਾ ਦਿਨ ਧੁੱਪ ਰਹਿੰਦੀ ਹੈ ਜੀ, ਸੂਰਜ ਨੇ ਜਦੋਂ, ਹਾਂਜੀ, ਇੱਧਰ ਆ ਗਿਆ ਜੀ, ਸੂਰਜ ਨੇ ਈਸਟ ਤੋਂ ਵੈਸਟ ਜਾਣਾ ਤੇ ਸਾਊਥ 'ਚ ਪੂਰੇ ਮਤਲਬ ਸ਼ਾਮ ਤੱਕ ਧੁੱਪ ਰਹਿਣੀ ਹੈ।
ਵੀ ਹੁਣ ਜਿਵੇਂ 11 12 ਵੱਜ ਗਏ ਬਾਈ ਹਨਾ, ਹੁਣ ਇੱਧਰਲੇ ਪਾਸੇ ਆ ਗਿਆ। ਠੀਕ ਹੈ ਬਾਈ।
ਉਹਦੀ ਬਚਤ ਕਰਕੇ ਆਪਣੇ ਕੰਟਰੈਕਟਰ ਸਾਹਿਬ ਸੀਗੇ ਜਿਹੜੇ, ਉਹਨਾਂ ਨੇ ਆਪਾਂ ਨੂੰ ਸਲਾਹ ਦਿੱਤੀ ਵੀ ਤੁਸੀਂ ਸਾਈਡ 'ਤੇ ਵੀ ਟਾਈਲਸ ਦਾ ਰੱਖੋ, ਅੰਦਰ ਤਾਂ ਆਪਾਂ ਲਾਈ ਲਾਈ ਹੈ ਜੀ, ਬਸ ਸਾਈਡ 'ਤੇ ਵੀ ਇਹਨੂੰ ਟਾਈਲਸ ਨਾਲ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਕੋਈ ਮਤਲਬ ਪ੍ਰੋਬਲਮ ਨਾ ਆਵੇ।
ਠੀਕ ਹੈ ਬਾਈ। ਵੀ ਇੱਧਰੋਂ ਕਹਿਣ ਦਾ ਮਤਲਬ ਜ਼ਿਆਦਾ ਧੁੱਪ ਪੈਣੀ ਹੈ, ਇੱਧਰ ਆਪਾਂ ਕਵਰ ਹੀ ਟਾਇਲ ਨਾ ਕਰ ਦਈਏ, ਟਾਇਲ ਦੀ ਫਿਨਿਸ਼ਿੰਗ ਇੰਨੀ ਕੁ ਸੋਹਣੀ ਲਾ ਦਈਏ ਵੀ ਉਹ ਚੀਜ਼ ਨਾ ਖਰਾਬ ਹੋਵੇ, ਉਹੀ ਜੀ ਫੇਸ ਰਹੇ ਉਹਦਾ।
ਹਾਂਜੀ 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 ਹਾਂਜੀ। ਬਾਕੀ ਧਿਆਨ ਰੱਖਣਾ,
ਇਹ ਬਾਈ ਫਿਰ ਆਪਾਂ ਕਿੱਥੋਂ ਮੰਨ ਕੇ ਚਲੋ ਜੀ ਸਾਰੀ ਟਾਇਲ ਵਗੈਰਾ ਇਹਦੀ ਫਰੰਟ ਦੀ ਵੀ ਆਪਾਂ ਖਰੀਦ ਲਈ ਸੀ?
ਮੈਂ ਉਹੀ ਗੱਲ ਕਰਦਾ ਸੀਗਾ ਜੀ, ਇਹਦੇ 'ਚ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਤੁਹਾਡੀ ਟਾਇਲ ਦੀ ਕੁਆਲਿਟੀ ਵੀ ਵਧੀਆ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਚੀਜ਼ ਨੇ ਪ੍ਰੋਟੈਕਟ ਕਰਨਾ ਉਹੀ ਉਹ ਵਧੀਆ।
ਠੀਕ, ਹਾਂ, ਫੇਸ ਕਰਨਾ ਧੁੱਪ ਨੂੰ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਅਤੇ ਆਪਣਾ ਗੋਰਾ ਟਾਇਲਸ ਵਾਲੇ ਨੇ ਜੀ, ਉਹਨਾਂ ਨਾਲ ਆਪਾਂ ਰਲ ਕੇ ਆਪਾਂ ਅੰਦਰ ਦਾ ਵੀ ਸਾਰਾ ਉਹਨਾਂ ਨਾਲ ਕੀਤਾ ਸੀਗਾ ਅਤੇ ਬਾਹਰ ਦਾ ਵੀ ਟਾਇਲ ਦਾ ਜਿੰਨੀ ਰਿਕੁਆਇਰਮੈਂਟ ਸੀਗੀ।
ਠੀਕ ਹੈ ਬਾਈ। ਠੀਕ ਹੈ। ਵੀ ਕਹਿਣ ਦਾ ਮਤਲਬ ਸਾਨੂੰ ਇਹੋ ਜਿਹੀ ਕੁਆਲਿਟੀ ਦਿਓ ਤੁਸੀਂ ਕਿਹਾ ਵੀ ਜਿਹੜੀ 4-5 ਸਾਲ ਤੱਕ ਹੀ ਕਦੇ ਖਰਾਬ ਨਾ ਹੋਵੇ।
ਹਾਂਜੀ
ਬਾਈ ਆਪਾਂ ਦੇਖ ਵੀ ਰਹੇ ਹਾਂ ਨਾ, 4 ਸਾਲ ਪੁਰਾਣੀ ਕੋਠੀ ਦੀ ਇਦਾਂ ਸੋਹਣੀ ਲੁੱਕ ਨਹੀਂ ਹੁੰਦੀ।
ਹਾਂਜੀ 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 ਹਾਂਜੀ।
ਤੇ ਬਾਈ ਇੱਕ ਚੀਜ਼ ਹੋਰ ਦੇਖਦੇ ਹਾਂ ਆਪਾਂ, ਇੱਧਰ ਦਿਖਾਉਣੇ ਆ, ਜਿਹੜੀ ਆਹ ਲੁੱਕ ਹੈਗੀ ਇੱਧਰੋਂ ਫਰੰਟ ਹੈ, ਇੱਥੇ ਨਾ ਕੋਈ ਸ਼ੋਰਾ ਸਲਾਬ ਨਹੀਂ ਦਿਸ ਰਿਹਾ, ਨਹੀਂ 4 ਸਾਲ ਬਾਅਦ ਆ ਜਾਂਦਾ। ਤੇ ਇਹਨੂੰ ਬਾਈ ਬਾਅਦ ਦੇ ਵਿੱਚ ਕੋਈ ਮੁਰੰਮਤ ਵਗੈਰਾ ਤਾਂ ਨਹੀਂ ਕਰਾਈ?
ਨਹੀਂ ਜੀ, ਹਾਲੇ ਤੱਕ ਤਾਂ ਕੋਈ ਮੁਰੰਮਤ ਦੀ ਲੋੜ ਨਹੀਂ ਪਈ ਹੈਗੀ।